ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ROJANA SHRI ANANDPUR SAHIB channel ਤੇ। ਤਸਵੀਰਾਂ ਹਨ ਸਤਲੁਜ ਦਰਿਆ ਦੀਆਂ, ਬਿਲਕੁਲ ਸ਼੍ਰੀ ਅਨੰਦਪੁਰ ਸਾਹਿਬ ਦੇ ਨਜ਼ਦੀਕ ਪਿੰਡ ਹਲੀਵਾਰ ਮਹਿੰਦਲੀ ਕਲਾਂ ਵਿਖੇ, ਜਿੱਥੇ ਜਿਹੜਾ ਪਿਛਲੇ ਸਾਲ ਹੜ੍ਹਾਂ ਦੇ ਦਿਨਾਂ ਵਿੱਚ ਭਾਰੀ ਪਾਣੀ ਆਉਣ ਦੇ ਕਾਰਨ ਤਬਾਹੀ ਹੋਈ ਸੀ। ਹੁਣ ਵੀ ਜਿਹੜਾ ਹੈ ਬੀਤੇ ਇੱਕ ਦੋ ਦਿਨ ਤੋਂ ਹਿਮਾਚਲ ਪ੍ਰਦੇਸ਼ ਦੇ ਵਿੱਚ ਭਾਰੀ ਬਾਰਿਸ਼ ਹੋਣ ਤੋਂ ਬਾਅਦ ਜਿਹੜਾ ਹੈ ਪਾਣੀ, ਜਿਸ ਤਰ੍ਹਾਂ ਆਪਾਂ ਮੰਡੀ ਦੇ ਜਾਂ ਮਨਾਲੀ ਦੇ ਹਾਲਾਤ ਦੇਖ ਰਹੇ ਹਾਂ, ਅਤੇ ਹੌਲੀ ਹੌਲੀ ਜਿਹੜਾ ਜੇ ਅਗਰ ਬਾਰਿਸ਼ ਲਗਾਤਾਰ ਰਹਿੰਦੀ ਹੈ ਤਾਂ ਜਿਹੜਾ ਪਾਣੀ ਹੈ ਭਾਰੀ ਮਾਤਰਾ ਦੇ ਵਿੱਚ ਭਾਖੜਾ ਡੈਮ ਤੋਂ ਬਾਅਦ ਜਿਹੜਾ ਹੈ ਇਹ ਸਤਲੁਜ ਦਰਿਆ ਦੇ ਵਿੱਚ ਪਾਣੀ ਆਵੇਗਾ ਅਤੇ ਹਿਮਾਚਲ ਪ੍ਰਦੇਸ਼ ਦੇ ਊਨਾ, ਹਮੀਰਪੁਰ ਡਿਸਟ੍ਰਿਕਟ ਨਾਲ ਲੱਗਦੇ ਜਿਹੜੇ ਡਿਸਟ੍ਰਿਕਟ ਹੈ, ਉਹਨਾਂ ਸਾਰੇ ਹੀ ਡਿਸਟ੍ਰਿਕਾਂ ਦਾ ਜਿਹੜਾ ਪਾਣੀ ਹੈ ਸਵਾਂ ਨਦੀ ਤੋਂ ਹੁੰਦਾ ਹੋਇਆ, ਊਨਾ ਜੋ ਸੰਤੋਸ਼ਗੜ੍ਹ ਸਵਾਂ ਨਦੀ ਹੈ ਉਸ ਤੋਂ ਹੁੰਦਾ ਹੋਇਆ ਜਿਹੜਾ ਹੈ ਇਸ ਸਤਲੁਜ ਦਰਿਆ ਦੇ ਵਿੱਚ ਪਹੁੰਚੇਗਾ। ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਿਹਾ ROJANA SHRI ANANDPUR SAHIB channel ਤੇ। ਤਸਵੀਰਾਂ ਹਨ ਸਤਲੁਜ ਦਰਿਆ ਦੀਆਂ, ਜਿੱਥੇ ਜਿਹੜਾ ਡੰਗੇ ਲਾਉਣ ਦਾ ਜਿਹੜਾ ਕੰਮ ਚੱਲ ਰਿਹਾ ਹੈ। ਦੇਖ ਸਕਦੇ ਹੋ ਕਿ ਕਿਵੇਂ ਜਿਹੜਾ ਹੈ ਪਿਛਲੇ ਸਾਲ ਇਸ ਪਾਸੇ ਜਿਹੜੀ ਹੈ ਪਾਣੀ ਦੇ ਨਾਲ, ਸਤਲੁਜ ਦਰਿਆ ਦੇ ਪਾਣੀ ਦੇ ਨਾਲ ਤਬਾਹੀ ਹੋਈ ਸੀ, ਕਿਉਂਕਿ ਇਸ ਪਾਸੇ ਜਿਹੜਾ ਹੈ ਬੰਨ ਤੋਂ ਉੱਤੋਂ ਦੀ ਜਿਹੜਾ ਹੈ ਪਾਣੀ ਹੁੰਦਾ ਹੋਇਆ ਮਹਿੰਦਲੀ ਕਲਾਂ ਤੇ ਹਰੀਵਾਲ ਪਿੰਡ, ਗੱਜਪੁਰ ਪਿੰਡਾਂ ਦੇ ਵਿੱਚ ਪਾਣੀ ਨੇ ਮਾਰ ਕੀਤਾ ਸੀ। ਉਸ ਮਾਰ ਨੂੰ ਜਿਹੜਾ ਹੈ ਰੋਕਣ ਦੇ ਲਈ ਪਿਛਲੇ ਕਰੀਬ ਇੱਕ ਮਹੀਨੇ ਤੋਂ ਜ਼ਿਆਦਾ ਸਮੇਂ ਤੋਂ ਜਿਹੜਾ ਹੈ ਇਸ ਪਾਸੇ ਡੰਗੇ ਲਗਾਉਣ ਦਾ ਜਿਹੜਾ ਹੈ ਕੰਮ ਚੱਲ ਰਿਹਾ ਹੈ। ਹੁਣ ਵੀ ਜਿਹੜਾ ਹੈ ਇਹਨਾਂ ਡੰਗਿਆਂ ਨੂੰ ਜਿਹੜਾ ਹੈ ਉੱਚਾ ਕਰਨ ਦੀਆਂ ਯਤਨ ਕੀਤੇ ਜਾ ਰਹੇ ਹੈ, ਕਿਉਂਕਿ ਜਦੋਂ ਪਾਣੀ ਸਤਲੁਜ ਦਰਿਆ ਦੇ ਵਿੱਚ ਆਉਂਦਾ ਹੈ, ਭਾਰੀ ਮਾਤਰਾ ਦੇ ਵਿੱਚ ਪਾਣੀ ਆਉਣ ਦੇ ਕਾਰਨ ਜਿਹੜਾ ਹੈ ਇਸ ਪਾਸੇ ਤੋਂ ਉੱਤੇ ਦੀ ਸਾਈਡ ਤੋਂ ਜਿਹੜਾ ਹੈ ਪਾਣੀ ਕ੍ਰੋਸ ਕਰਕੇ ਜਿਹੜਾ ਹੈ ਆਸ-ਪਾਸ ਦੇ ਪਿੰਡਾਂ ਦੇ ਵਿੱਚ ਪਹੁੰਚ ਜਾਂਦਾ ਸੀ। ਤੋਂ ਇਸ ਜਿਹੜਾ ਪਾਣੀ ਨੂੰ ਪਿੰਡ ਵਿੱਚ ਦਾਖਲ ਹੋਣ ਤੋਂ ਰੋਕਣ ਦੇ ਲਈ ਜਾਂ ਜਿਹੜਾ ਹੈ ਸਤਲੁਜ ਦਰਿਆ ਦਾ ਪਾਣੀ ਸਤਲੁਜ ਦਰਿਆ ਦੇ ਵਿੱਚ ਹੀ ਰਵੇ, ਇਸ ਲਈ ਜਿਹੜਾ ਹੈ ਇਹਨਾਂ ਕਿਨਾਰਿਆਂ ਨੂੰ ਜਿਹੜਾ ਹੈ ਪੱਥਰਾਂ ਦੀ ਕਰੇਟ ਵਾਲ ਲਗਾ ਕੇ ਜਿਹੜਾ ਹੈ ਉੱਚਾ ਕੀਤਾ ਜਾ ਰਿਹਾ ਹੈ। ਸੋ ਜਿਵੇਂ ਹੀ ਅੱਜ ਸਵੇਰ ਤੋਂ ਸਮੇਂ ਹੀ ਹਿਮਾਚਲ ਪ੍ਰਦੇਸ਼ ਕੁੱਲੂ ਮਨਾਲੀ ਵਾਲੇ ਪਾਸੇ ਤੋਂ ਜਿਹੜੀਆਂ ਹੈ ਭਿਆਨਕ ਤਸਵੀਰਾਂ ਸਾਹਮਣੇ ਆ ਰਹੀਆਂ ਹਨ ਕਿ ਬੱਦਲ ਫਟਣ ਦੇ ਨਾਲ ਜਿਹੜਾ ਹੈ ਭਾਰੀ ਮਾਤਰਾ ਦੇ ਵਿੱਚ ਪਾਣੀ ਜਿਹੜਾ ਹੈ ਦਰਿਆਵਾਂ ਦੇ ਵਿੱਚ ਜਿਹੜਾ ਹੈ ਆ ਰਿਹਾ ਹੈ। ਉਹ ਪਾਣੀ ਜਿਹੜਾ ਹੈ ਆ ਕੇ ਭਾਖੜਾ ਡੈਮ ਤੋਂ ਹੁੰਦਾ ਹੋਇਆ ਜਿਹੜਾ ਹੈ ਬਾਅਦ ਵਿੱਚ ਜਿਹੜਾ ਡੈਮ ਵੱਲੋਂ ਤੇ ਜਿਹੜਾ ਹਿਮਾਚਲ ਪ੍ਰਦੇਸ਼ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਹੈ ਬਾਰਿਸ਼ ਹੋਵੇਗੀ, ਖਾਸ ਕਰ ਜਿਹੜਾ ਹੈ ਹਮੀਰਪੁਰ, ਊਨਾ ਡਿਸਟ੍ਰਿਕਟ, ਇਸ ਪਾਸੇ ਜਿਹੜੀ ਹੈ ਬਾਰਿਸ਼ ਹੋਵੇਗੀ। ਉਹ ਸਾਰਾ ਹੀ ਬਾਰਿਸ਼ ਦਾ ਪਾਣੀ ਜਿਹੜਾ ਸਵਾਂ ਨਦੀ ਤੋਂ ਇਸ ਸਤਲੁਜ ਦਰਿਆ ਦੇ ਵਿੱਚ ਆਵੇਗਾ। ਸੋ ਪਿਛਲੇ ਸਾਲ ਵੀ ਤੁਸੀਂ ਦੇਖਿਆ ਸੀ ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਹੈ ਜੁਲਾਈ ਦੇ ਮਹੀਨੇ ਦੇ ਵਿੱਚ ਹੀ ਬਣ ਗਏ ਸੀ, ਕਿਉਂਕਿ ਜੁਲਾਈ ਦੇ 8 ਤਰੀਕ ਦੇ ਕਰੀਬ ਜਿਹੜਾ ਹੈ ਭਾਰੀ ਮਾਤਰਾ ਦੇ ਵਿੱਚ ਪਾਣੀ ਇਸ ਪਾਸੇ ਆ ਗਿਆ ਸੀ, ਕਿਉਂਕਿ ਪਿਛਲੇ ਸਾਲ ਜਿਹੜਾ ਹੈ ਭਾਰੀ ਬਾਰਿਸ਼ ਜੁਲਾਈ ਮਹੀਨੇ ਦੇ ਵਿੱਚ ਹੀ ਸ਼ੁਰੂ ਹੋ ਗਈ ਸੀ। ਉਸ ਤੋਂ ਬਾਅਦ ਜਿਹੜਾ ਹੈ ਅਗਸਤ ਮਹੀਨੇ 14 ਤਰੀਕ ਦੇ ਨਜ਼ਦੀਕ ਜੋ ਸਤਲੁਜ ਦਰਿਆ ਦੇ ਵਿੱਚ ਜਿਹੜਾ ਹੈ ਡੈਮ ਪ੍ਰਸ਼ਾਸਨ ਵੱਲੋਂ ਜਿਹੜਾ ਹੈ ਭਾਰੀ ਪਾਣੀ ਛੱਡਣ ਦੇ ਕਾਰਨ ਪਿੰਡਾਂ ਤੋਂ ਹੁੰਦਾ ਹੋਇਆ ਜਿਹੜੇ ਲੋਕਾਂ ਦੇ ਘਰਾਂ ਦੇ ਵਿੱਚ ਪੁੱਜ ਗਿਆ ਸੀ। ਸੋ ਹਾਲਾਤ ਜਿਹੜੇ ਹੈ ਪਿਛਲੇ ਸਾਲ ਕਾਫੀ ਗੰਭੀਰ ਬਣ ਗਏ ਸੀ। ਇਹਨਾਂ ਹਾਲਾਤਾਂ ਨੂੰ ਦੇਖਦੇ ਹੋਏ ਜਿਹੜਾ ਹੈ ਸਤਲੁਜ ਦਰਿਆ ਦੇ ਕਿਨਾਰਿਆਂ ਨੂੰ ਜਿਹੜਾ ਹੈ ਸੁਰੱਖਿਅਤ ਰੱਖਣ ਦੇ ਲਈ ਜਿਹੜਾ ਸੰਬੰਧਿਤ ਵਿਭਾਗ ਵੱਲੋਂ, ਪੰਜਾਬ ਸਰਕਾਰ ਵੱਲੋਂ ਜਿਹੜਾ ਇਹ ਕਰੇਟ ਵਾਲ ਲਗਾ ਕੇ ਜਿਹੜਾ ਹੈ ਡੰਗਿਆਂ ਨੂੰ ਸੁਰੱਖਿਅਤ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਹਨ। ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ROJANA SHRI ANANDPUR SAHIB ਤੇ। ਦੇਖ ਸਕਦੇ ਹੋ ਕਿ ਪਾਣੀ ਜਿਹੜਾ ਹੈ ਕਾਫੀ ਮਾਤਰਾ ਦੇ ਵਿੱਚ ਇਸ ਸਮੇਂ ਜਿਹੜਾ ਹੈ ਸਤਲੁਜ ਦਰਿਆ ਦੇ ਵਿੱਚ ਆ ਰਿਹਾ ਹੈ ਪਾਣੀ, ਕਿਉਂਕਿ ਪਿਛਲੇ ਦਿਨਾਂ ਤੋਂ ਜਿਹੜਾ ਹੈ ਪਾਣੀ ਪੰਜਾਬ ਦੇ ਅਲੱਗ-ਅਲੱਗ ਕੋਨਿਆਂ ਦੇ ਵਿੱਚ ਜਿਹੜਾ ਹੈ ਸਿੰਚਾਈ ਦੇ ਲਈ ਛੱਡਿਆ ਜਾ ਰਿਹਾ ਹੈ। ਸੋ ਹੁਣ ਜਿਸ ਤਰ੍ਹਾਂ ਹਿਮਾਚਲ ਪ੍ਰਦੇਸ਼ ਦੇ ਵਿੱਚ ਬਾਰਿਸ਼ ਹੋ ਰਹੀ ਹੈ, ਕਿਉਂਕਿ ਹਿਮਾਚਲ ਪ੍ਰਦੇਸ਼ ਦਾ ਸਾਰਾ ਹੀ ਪਾਣੀ ਜਿਹੜਾ ਹੈ ਭਾਖੜਾ ਡੈਮ ਦੇ ਵਿੱਚ ਆਵੇਗਾ ਅਤੇ ਕੁਝ ਹਿੱਸਿਆਂ ਦਾ ਜਿਹੜਾ ਪਾਣੀ ਹੈ ਡਾਇਰੈਕਟ ਜਿਹੜਾ ਹੈ ਸਵਾਂ ਨਦੀ ਤੋਂ ਸਤਲੁਜ ਦਰਿਆ ਦੇ ਵਿੱਚ ਆਵੇਗਾ। ਸੋ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਹੈ ਜੇਕਰ ਭਾਰੀ ਬਾਰਿਸ਼ ਹੁੰਦੀ ਹੈ ਤਾਂ ਖੱਡਾਂ ਨਾਲਿਆਂ ਦਾ ਜਿਹੜਾ ਹੈ ਪਾਣੀ ਸਵਾਂ ਨਦੀ ਤੋਂ ਹੁੰਦਾ ਹੋਇਆ ਜਿਹੜਾ ਸਤਲੁਜ ਦਰਿਆ ਦੇ ਵਿੱਚ ਪੁੱਜੇਗਾ। ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ROJANA SHRI ANANDPUR SAHIB ਤੇ ਤਸਵੀਰਾਂ ਹਨ ਸ਼੍ਰੀ ਅਨੰਦਪੁਰ ਸਾਹਿਬ ਦੇ ਨਜ਼ਦੀਕੀ ਮਹਿੰਦਲੀ ਕਲਾਂ ਹਰੀਵਾਲ ਦੀਆਂ, ਜਿੱਥੇ ਜਿਹੜਾ ਹੈ ਪਿਛਲੇ ਸਾਲ ਭਾਰੀ ਮਾਤਰਾ ਦੇ ਵਿੱਚ ਪਾਣੀ ਆਇਆ ਸੀ, ਕਿਉਂਕਿ ਜਿਹੜੇ ਕਿਨਾਰੇ ਸੀ ਕਿਨਾਰਿਆਂ ਦੇ ਉੱਤੋਂ ਦੀ ਹੁੰਦਾ ਹੋਇਆ ਜਿਹੜਾ ਹੈ ਸਤਲੁਜ ਦਰਿਆ ਦਾ ਪਾਣੀ ਇਸ ਪਾਸੇ ਨੂੰ ਜਿਹੜਾ ਹੈ ਗਿਆ ਸੀਗਾ, ਕਿਉਂਕਿ ਇਹ ਪਿੰਡ ਮੈਂਦਲੀ ਕਲਾਂ ਤੇ ਹਰੀਵਾਲ ਦੀ ਵਾਹੀਯੋਗ ਜ਼ਮੀਨ ਹੈ। ਵਾਹੀਯੋਗ ਜ਼ਮੀਨ ਨੂੰ ਜਿਹੜਾ ਹੈ ਸਤਲੁਜ ਦਰਿਆ ਦੇ ਪਾਣੀ ਨੇ ਆਪਣੀ ਮਾਰ ਦੇ ਵਿੱਚ ਲਿਆ ਸੀ। ਸੋ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਪਿਛਲੇ ਸਾਲ ਜੋ ਪਾਣੀ ਇਸ ਪਾਸੇ ਨੂੰ ਪ੍ਰਵੇਸ਼ ਕੀਤਾ ਸੀ, ਉਸ ਨੂੰ ਜਿਹੜਾ ਹੈ ਰੋਕਣ ਦੇ ਲਈ ਪਿਛਲੇ ਸਮੇਂ ਤੋਂ ਇਹਨਾਂ ਕਿਨਾਰਿਆਂ ਨੂੰ ਸੁਰੱਖਿਅਤ ਕਰਨ ਦੇ ਲਈ ਜਿਹੜਾ ਹੈ ਸੰਬੰਧਿਤ ਵਿਭਾਗ ਵੱਲੋਂ, ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਹੈ ਕਰੇਟ ਵਾਲ ਲਗਾ ਕੇ ਇਸ ਨੂੰ ਸੁਰੱਖਿਅਤ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਹਨ ਅਤੇ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਦੇ ਦਿਸ਼ਾ ਨਿਰਦੇਸ਼ ਦੇ ਅਨੁਸਾਰ ਜਿਹੜਾ ਹੈ ਪਿਛਲੇ ਸਮੇਂ ਤੋਂ ਜਿਹੜਾ ਹੈ ਇਹਨਾਂ ਕਿਨਾਰਿਆਂ ਨੂੰ, ਸਤਲੁਜ ਦਰਿਆ ਦੇ ਦੋਨਾਂ ਕਿਨਾਰਿਆਂ ਨੂੰ ਜਿਹੜਾ ਹੈ ਸੁਰੱਖਿਅਤ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਹਨ। ਲਾਈਵ ਤਸਵੀਰਾਂ ਦੇਖ ਸਕਦੇ ਹੋ ਕਿ ਸਤਲੁਜ ਦਰਿਆ ਦੇ ਬਿਲਕੁਲ ਵਿਚਕਾਰ ਜੋ ਇਹ ਪੱਥਰ ਦੇਖ ਰਹੇ ਹੋ, ਇਹ ਪਿਛਲੇ ਸਾਲ ਜਿਹੜਾ ਹੈ ਪਾਣੀ ਆਇਆ ਸੀਗਾ। ਪਾਣੀ ਨਾਲ ਜਿਹੜਾ ਹੈ ਮਟੀਰੀਅਲ, ਪੱਥਰ, ਰੇਤਾ ਜਿਹੜਾ ਆਇਆ ਸੀ, ਉਹ ਇਸ ਪਾਸੇ ਜਿਹੜਾ ਹੈ ਜਮ੍ਹਾਂ ਹੋ ਗਿਆ ਸੀ। ਇਸ ਜਿਹੜਾ ਹੈ ਮਟੀਰੀਅਲ ਦੇ ਜਮ੍ਹਾਂ ਹੋਣ ਦੇ ਕਾਰਨ ਜਿਹੜਾ ਹੈ ਪਾਣੀ ਦੀ ਮਾਰ ਬਿਲਕੁਲ ਦੇਖ ਸਕਦੇ ਹੋ ਹੁਣ ਵੀ ਜਿਹੜਾ ਹੈ ਇਸ ਪਾਸੇ ਨੂੰ ਹੈ। ਸੋ ਜਿਹੜਾ ਮੈਂਦਲੀ ਕਲਾਂ ਤੇ ਹਰੀਵਾਲ, ਨਿੱਕੂਵਾਲ ਪਿੰਡ ਦੇ ਵਾਸੀਆਂ ਵੱਲੋਂ ਵੀ ਪ੍ਰਸ਼ਾਸਨ ਨੂੰ, ਸਰਕਾਰ ਨੂੰ ਅਪੀਲ ਕੀਤੀ ਗਈ ਸੀ ਕਿ ਜਿਹੜਾ ਹੈ ਇਸ ਮਟੀਰੀਅਲ ਨੂੰ ਜਿਹੜਾ ਹੈ ਚੱਕ ਕੇ ਜਿਹੜਾ ਹੈ ਕਿਨਾਰਿਆਂ ਤੇ ਲਗਾਇਆ ਜਾਵੇ, ਤਾਂ ਕਿ ਜਿਹੜਾ ਹੈ ਸਤਲੁਜ ਦਰਿਆ ਦਾ ਜੋ ਰੁੱਖ ਹੈ ਉਸ ਨੂੰ ਸਿੱਧਾ ਕੀਤਾ ਜਾ ਸਕੇ। ਸੋ ਦੇਖ ਸਕਦੇ ਹੋ ਹੁਣ ਵੀ ਜਿਹੜੇ ਹੈ ਭਾਰੀ ਮਾਤਰਾ ਦੇ ਵਿੱਚ ਇਸ ਪਾਸੇ ਜਿਹੜਾ ਹੈ ਪੱਥਰਾਂ ਦੇ ਜਾਂ ਰੇਤ ਦੇ ਜਿਹੜੇ ਢੇਰ ਲੱਗੇ ਹੋਏ ਹੈ। ਸੋ ਉਸ ਦੇ ਕਾਰਨ ਜਿਹੜਾ ਹੈ ਪਾਣੀ ਦੋਨਾਂ ਕਿਨਾਰਿਆਂ ਦੇ, ਇਸ ਪਾਸੇ ਦੀ ਗੱਲ ਕਰੀਏ, ਇਸ ਪਾਸੇ ਵੀ ਜਿਹੜਾ ਹੈ ਪਾਣੀ ਇਹਨਾਂ ਪੱਥਰਾਂ ਦੇ ਕਾਰਨ ਜਿਹੜਾ ਆ ਰਿਹਾ। ਸਾਹਮਣੇ ਬੁਰਜ ਪੁਲ ਦੀਆਂ, ਜਿੱਥੇ ਜਿਹੜਾ ਹੈ ਨਿਰੰਤਰ ਨੂਰਪੁਰ ਦੇ ਇਲਾਕੇ ਤੋਂ ਜਿਹੜੀ ਹੈ ਲੋਕਾਂ ਦੀ ਆਵਾਜਾਈ ਜਿਹੜੀ ਹੈ ਲਗਾਤਾਰ ਚੱਲ ਰਹੀ ਹੈ। ਤੁਸੀਂ ਦੇਖ ਸਕਦੇ ਹੋ। ਸੰਤ ਬਾਬਾ ਲਾਭ ਸਿੰਘ ਜੀ ਵੱਲੋਂ, ਕਿਲ੍ਹਾ ਆਨੰਦਗੜ੍ਹ ਸਾਹਿਬ ਵਾਲਿਆਂ ਵੱਲੋਂ ਜਿਹੜਾ ਹੈ ਕਰੋੜਾਂ ਦੀ ਲਾਗਤ ਦੇ ਨਾਲ ਜਿਹੜਾ ਇਹ ਪੁਲ ਬਣਾਇਆ ਸੀਗਾ, ਕਿਉਂਕਿ ਜਿਹੜਾ ਇਸ ਤੋਂ ਪਹਿਲਾਂ ਜਿਹੜਾ ਹੈ ਬੁਰਜ ਅਤੇ ਆਸ-ਪਾਸ ਦੇ ਪਿੰਡਾਂ ਨੂੰ ਜਿਹੜਾ ਹੈ ਸ੍ਰੀ ਅਨੰਦਪੁਰ ਸਾਹਿਬ ਦੇ ਨਾਲ ਸੰਪਰਕ ਕਰਨ ਦੇ ਲਈ ਕਿਸ਼ਤੀਆਂ ਦਾ ਸਹਾਰਾ ਲੈਣਾ ਪੈਂਦਾ ਸੀ ਅਤੇ ਬਾਬਾ ਜੀ ਵੱਲੋਂ ਵਿਸ਼ੇਸ਼ ਉਦਮ ਕਰਦੇ ਹੋਏ ਜਿਹੜਾ ਹੈ ਇਹ ਵੱਡਾ ਜਿਹੜਾ ਕਰੋੜਾਂ ਰੁਪਈਏ ਦੀ ਲਾਗਤ ਦੇ ਨਾਲ ਇਹ ਪੁਲ ਉਹਨਾਂ ਨੇ ਆਪ ਹੀ ਬਣਾਇਆ ਸੀਗਾ ਸੰਗਤ ਦੇ ਸਹਿਯੋਗ ਦੇ ਨਾਲ। ਸੋ ਦੇਖ ਸਕਦੇ ਕਿ ਕਿਵੇਂ ਜਿਹੜਾ ਹੈ ਇਸ ਪਾਸੇ ਪਾਣੀ ਕਿਸ ਤਰ੍ਹਾਂ ਘੁੰਮ ਰਿਹਾ ਹੈ, ਕਿਉਂਕਿ ਪਿਛਲੇ ਜਦੋਂ ਤੁਹਾਨੂੰ ਤਸਵੀਰਾਂ ਦਿਖਾਈਆਂ ਸੀ, ਉਸ ਸਮੇਂ ਜਿਹੜਾ ਹੈ ਕਾਫੀ ਇਸ ਦਰਿਆ ਦੇ ਵਿੱਚ ਕਿਨਾਰੇ ਦੇ ਨਾਲ ਨਾਲ ਜਿਹੜੀ ਹੈ ਡੂੰਘਾਈ ਹੈ, ਇਹ ਡੂੰਘਾਈ ਹੋਣ ਦੇ ਕਾਰਨ ਹੀ ਇਹ ਜਿਹੜਾ ਹੈ ਪਾਣੀ ਘੁੰਮ ਰਿਹਾ ਹੈ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਜਿਹੜਾ ਹੈ ਪਾਣੀ ਲਗਾਤਾਰ ਆਵਾਜ਼ਾਂ ਦੇ ਨਾਲ ਜਿਹੜਾ ਹੈ ਅੱਗੇ ਨੂੰ ਵਗ ਰਿਹਾ ਹੈ। ਇਸ ਪਾਸੇ ਜਿਹੜਾ ਪਾਣੀ ਇੱਕਦਮ ਘੁੰਮ ਰਿਹਾ ਹੈ, ਕਿਉਂਕਿ ਠੋਕਰ ਲਗਾ ਕੇ ਜਿਹੜਾ ਹੈ ਪਾਣੀ ਦੀ ਦਿਸ਼ਾ ਨੂੰ ਦਰਿਆ ਦੇ ਵਿੱਚ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਦੇਖ ਸਕਦੇ ਹੋ ਕਿ ਲਗਾਤਾਰ ਜਿਹੜਾ ਹੈ ਕ੍ਰੇਟ ਵਾਲ ਲਗਾਉਣ ਦਾ ਕੰਮ ਵੀ ਚੱਲ ਰਿਹਾ ਹੈ। ਪਰ ਜੇਕਰ ਪਾਣੀ ਦੀ ਗੱਲ ਕਰੀਏ, ਜਿਹੜਾ ਹੈ ਪਾਣੀ ਹੈ ਸਤਲੁਜ ਦਰਿਆ ਦੇ ਵਿੱਚ ਭਾਰੀ ਮਾਤਰਾ ਦੇ ਵਿੱਚ ਪਾਣੀ ਆ ਰਿਹਾ ਹੈ। ਬਾਰਿਸ਼ ਹੁੰਦੀ ਹੈ ਤਾਂ ਵਿੱਚ ਹੋਇਆ ਜਿਹੜਾ ਸੰਤੋਸ਼ਗੜ੍ਹ, ਊਨਾ ਅਤੇ ਅੱਗੇ ਜੋ ਸਤਲੁਜ ਦਰਿਆ ਹੈ ਉਸ ਦੇ ਵਿੱਚ ਆ ਕੇ ਮਿਲਦਾ ਹੈ ਅਤੇ ਸਤਲੁਜ ਦਰਿਆ ਦੇ ਪਾਣੀ ਦੇ ਨਾਲ ਜਿਹੜਾ ਹੈ ਮਿਲ ਕੇ ਇਹ ਅੱਗੇ ਸ਼੍ਰੀ ਅਨੰਦਪੁਰ ਸਾਹਿਬ ਖਾਸ ਕਰਕੇ ਜਿਹੜਾ ਹੈ ਇਸ ਬੈਲਟ ਜੋ ਨੰਗਲ ਤੋਂ ਕੀਰਤਪੁਰ ਸਾਹਿਬ, ਗਜਪੁਰ ਤੱਕ ਜਿਹੜੀ ਹੈ ਪਿੰਡ ਹੈ, ਪਿੰਡ ਹੈ ਜਿਹੜੀ ਹੈ ਪਾਣੀ ਮਾਰ ਕਰਦਾ ਹੈ। ਸੋ ਲਾਈਵ ਤਸਵੀਰਾਂ ਦਿਖਾ ਰਿਹਾ ROJANA SHRI ANANDPUR SAHIB ਤੇ ਹੋਰ ਵੀ ਜੋ ਅਪਡੇਟ ਹੋਵੇਗੀ ਤੁਹਾਡੇ ਕੋਲ ਤੁਹਾਡੇ ਸਾਹਮਣੇ ਲੈ ਕੇ ਪੇਸ਼ ਆਵਾਂਗੇ। ਸੋ ਇਹ ਹਨ ਸਤਲੁਜ ਦਰਿਆ ਦੇ ਇਸ ਸਮੇਂ ਹਾਲਾਤ। ਭਾਰੀ ਮਾਤਰਾ ਦੇ ਵਿੱਚ ਜਿਹੜਾ ਹੈ, ਕਾਫੀ ਮਾਤਰਾ ਦੇ ਵਿੱਚ ਪਾਣੀ ਹੁਣ ਵੀ ਜਿਹੜਾ ਹੈ।